ਪੰਜਾਬ ਦੇ ਵਿੱਚ ਸਿਆਸੀ ਹਾਲਾਤ ਜੋ ਇਸ ਵਕਤ ਬਣੇ ਹੋਏ ਨੇ, ਖਾਸ ਤੌਰ ਦੇ ਉੱਤੇ ਸਿੱਖ ਸਿਆਸਤ ਤੇ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਸਥਿਤੀ ਹੁਣ ਹੋਈ ਪਈ ਹੈ ਉਸ ਨੂੰ ਲੈ ਕੇ ਹਰ ਇੱਕ ਚਿੰਤਤ ਹੈ, ਕਿਉਂਕਿ ਖੇਤਰੀ ਪਾਰਟੀ ਦਾ ਪੰਜਾਬ ਦੇ ਵਿੱਚ ਹੋਣਾ ਬੇਹੱਦ ਜ਼ਰੂਰੀ ਹੈ। ਪਰ ਹੁਣ ਸੁਖਬੀਰ ਬਾਦਲ ਹੋਰਾਂ ਦੀ ਪ੍ਰਧਾਨਗੀ ਨੂੰ ਬਚਾਉਣ ਦੇ ਲਈ ਇਹੋ ਜਿਹੇ ਹੱਥਕੰਡੇ ਅਪਣਾਏ ਜਾ ਰਹੇ ਨੇ ਜਿਸ ਨੂੰ ਲੈ ਕੇ ਅਨੇਕਾਂ ਸਵਾਲ ਖੜ੍ਹੇ ਹੁੰਦੇ ਨੇ। ਜਿਸ ਤਰ੍ਹਾਂ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇੱਕ ਸਾਜ਼ਿਸ਼ ਦੇ ਤਹਿਤ ਕੀ ਹਟਾਇਆ ਜਾ ਰਿਹਾ, ਤੇ ਜੇ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਕਿ ਜਥੇਦਾਰ ਗਿਆਨੀ ਆਪਣੇ ਰਘਵੀਰ ਸਿੰਘ ਹੋਰਾਂ ਦੀ ਚੁੱਪ ਦਾ ਕਾਰਨ ਕੀ ਹੈ, ਕਿ ਉਹ ਵੀ ਅੰਦਰ ਖਾਤੇ ਨਾਰਾਜ਼ ਚੱਲ ਰਹੇ ਨੇ? ਕਿਉਂਕਿ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਸਨ ਕਿ ਹਰਪ੍ਰੀਤ ਸਿੰਘ ਦੇ ਤੋਂ ਬਾਅਦ ਐਕਸ਼ਨ ਤੋਂ ਬਾਅਦ ਜੋ ਕੁਝ ਉਹਦੇ ਤੇ ਐਸਜੀਪੀ ਜੋ ਐਕਸ਼ਨ ਕੀਤਾ ਗਿਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜਥੇਦਾਰ ਰਘਵੀਰ ਸਿੰਘ ਵੀ ਨਾਰਾਜ਼ ਨੇ, ਇਹ ਵੀ ਚਰਚਾਵਾਂ ਚੱਲੀਆਂ ਸਨ। ਤੇ ਹੁਣ ਜਥੇਦਾਰ ਰਘਵੀਰ ਸਿੰਘ ਹੋਰਾਂ ਨੂੰ ਅਪੀਲ ਵੀ ਕੀਤੀ ਗਈ ਹੈ ਕੁਝ ਜਥੇਬੰਦੀਆਂ ਦੇ ਵੱਲੋਂ ਕਿ ਜਿਹੜੀ ਇਸ ਮਸਲੇ ਦੀ ਜਾਂਚ ਅਕਾਲ ਤਖਤ ਸਾਹਿਬ ਦੇ ਉੱਤੇ ਕੀਤੀ ਜਾਵੇ। ਤੇ ਇਹਦੇ ਵਿਚਕਾਰ ਇੱਕ ਸੁਖਬੀਰ ਬਾਦਲ ਹੋਰਾਂ ਦੀ ਕੀ ਭੂਮਿਕਾ, ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਜੁੜ ਚੁੱਕੇ ਨੇ ਰੋਜ਼ਾਨਾ ਦੀ ਤਰ੍ਹਾਂ ਕਰਮਜੀਤ ਸਿੰਘ ਚੀਲਾ ਜੀ, ਪੰਜਾਬ ਦੇ ਸੀਨੀਅਰ ਪੱਤਰਕਾਰ ਨੇ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਜੋ ਸਿੱਖ ਸਿਆਸਤ ਦੇ ਵਿੱਚ ਮੌਜੂਦਾ ਸਮੇਂ ਅਕਾਲੀ ਲੀਡਰਸ਼ਿਪ ਦੇ ਵਿੱਚ ਚੱਲ ਰਿਹਾ, ਕੀ ਲੱਗਦਾ ਕਿ ਸੁਖਬੀਰ ਬਾਦਲ ਹੋਰਾਂ ਦੀ ਪ੍ਰਧਾਨਗੀ ਨੂੰ ਬਚਾਉਣ ਦੇ ਖਾਤਰ ਜਾਂ ਫਿਰ ਕੁਝ ਅੰਦਰ ਖਾਤੇ ਹੋਰ ਕੁਝ ਚੱਲ ਰਿਹਾ ਹੈ? ਮਤਲਬ ਸਮਝ ਹੀ ਨਹੀਂ ਆ ਰਿਹਾ। ਹੁਣ ਇੱਕ ਪਾਸੇ ਤਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਗਿਆ ਸੀ ਕਿ ਜੇਕਰ ਉਹ ਅਸਤੀਫਾ ਦਿੰਦੇ ਨੇ ਜਾਂ ਫਿਰ ਉਹਨਾਂ ਦਾ ਕੋਈ ਐਕਸ਼ਨ ਹੁੰਦਾ ਹੈ ਤਾਂ ਮੈਂ ਵੀ ਅਸਤੀਫਾ ਦੇ ਦਿਆਂ, ਕਿ ਹੁਣ ਅੰਦਰ ਖਾਤੇ ਕੋਈ ਵੱਡੀ ਹਲਚਲ ਚੱਲ ਰਹੀ ਹੈ, ਹੁਣ ਚੱਲ ਕੀ ਰਿਹਾ, ਜਾਂ ਫਿਰ ਜਥੇਦਾਰ ਗਿਆਨੀ ਰਘਬੀਰ ਸਿੰਘ ਚੁੱਪ ਦਾ ਕੀ ਕਾਰਨ ਹੈ?
ਅ ਮਨਦੀਪ ਜੀ, ਇਵੇਂ ਹੈ ਕਿ ਅਕਾਲੀ ਦਲ ਨੇ ਆਪਣਾ ਵਕਾਰ ਦਾਅ ਤੇ ਲਾ ਲਿਆ ਦੁਬਾਰਾ ਫੇਰ।
ਜੀ।
ਜਿਹੜੀ ਸ਼ਾਖ ਅਕਾਲੀ ਦਲ ਦੀ ਦੋ ਦਸੰਬਰ ਤੋਂ ਬਾਅਦ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੇਸ਼ ਹੋ ਕੇ ਆਪਣੀਆਂ ਸਾਰੀਆਂ ਗਲਤੀਆਂ ਮੰਨ ਕੇ ਭੁੱਲਾਂ ਬਖਸ਼ਾਉਣ ਲਈ ਜਿਹੜੀ ਉਹਨਾਂ ਦੀ ਸ਼ਾਖ ਉੱਭਰੀ ਸੀ, ਜਿਹੜੀ ਸ਼ਾਖ ਵੱਜੀ ਸੀ, ਉਹ ਸ਼ਾਖ ਦੁਬਾਰਾ ਖਰਾਬ ਕਰ ਦਿੱਤੀ ਅਕਾਲੀ ਦਲ ਨੇ।
ਹੂੰ ਜੀ।
ਅਕਾਲੀ ਦਲ ਦਾ ਆਪਣਾ ਵਕਾਰ ਦਾਅ ਤੇ ਲੱਗ ਚੁੱਕਿਆ ਦੁਬਾਰਾ ਫੇਰ, ਤੇ ਸੱਥਾਂ ਤੇ ਇਹ ਗੱਲਾਂ ਸ਼ੁਰੂ ਹੋਣੀਆਂ ਹੋ ਗਈਆਂ ਨੇ ਕਿ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੇ ਪੰਜ ਪਿਆਰੇ ਨੂੰ ਕੁਝ ਨਹੀਂ ਸਮਝਦਾ।
ਹੂੰ
ਅਕਾਲੀ ਦਲ ਨਾ ਸਾਡੇ ਸਿੰਘ ਸਾਹਿਬਾਨ ਨੇ ਉਹਨਾਂ ਦਾ ਸਤਿਕਾਰ ਕਰਦਾ ਹੈ।
ਜੀ।
ਜਿਹੜੀਆਂ ਅਜਿਹੀਆਂ ਗੱਲਾਂ ਨੇ, ਇਹਨਾਂ ਕਰਕੇ ਹੀ ਅਕਾਲੀ ਦਲ ਨੂੰ ਬਹੁਤ ਕੀਮਤ ਚੁਕਾਣੀ ਪਈ ਹੈ ਪਿਛਲੇ ਦਸ ਸਾਲਾਂ ਦੌਰਾਨ। ਦੋ ਵਿਧਾਨ ਸਭਾ ਦੀਆਂ ਚੋਣਾਂ, ਲੋਕ ਸਭਾ ਦੀ ਚੋਣ ਤੇ ਅਕਾਲੀ ਦਲ ਦਾ ਲਗਾਤਾਰ ਜਿਹੜਾ ਗ੍ਰਾਫ ਹੈ ਉਹ ਡਿੱਗਣਾ, ਇਹ ਸਾਰੀਆਂ ਪਿਛਲੀਆਂ ਗਲਤੀਆਂ ਕਰਕੇ ਹੀ ਸੀ।
ਹੂੰ
ਤੇ ਮੈਨੂੰ ਇਵੇਂ ਲੱਗ ਰਿਹਾ ਕਿ ਅਕਾਲੀ ਦਲ ਪਿਛਲੀਆਂ ਗਲਤੀਆਂ ਨੂੰ ਤਾਂ ਬਖਸ਼ਵਾ ਰਿਹਾ ਹੈ, ਪਿਛਲੀਆਂ ਭੁੱਲਾਂ ਨੂੰ ਤਾਂ ਮਾਫ ਕਰਵਾ ਰਿਹਾ ਹੈ, ਪਿਛਲੀਆਂ ਗਲਤੀਆਂ ਲਈ ਤਾਂ ਸਜ਼ਾ ਭੁਗਤ ਰਿਹਾ ਹੈ, ਪਰ ਨਵੀਆਂ ਗਲਤੀਆਂ ਨਾਲ ਦੀ ਨਾਲ ਸ਼ੁਰੂ ਕਰ ਰਿਹਾ।
ਹੂੰ ਜੀ। ਹੂੰ
ਦੇਖੋ ਕੀ ਲੋੜ ਪਈ ਸੀ ਅਕਾਲੀ ਦਲ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਜਿੰਨੀਆਂ ਵੀ ਰਚੀਆਂ ਜਾ ਰਹੀਆਂ ਨੇ ਸਾਜ਼ਿਸ਼ਾਂ, ਸਿੱਧਾ ਸਿੱਧਾ ਸਪਸ਼ਟ ਹੋ ਗਿਆ ਹੈ ਕਿ ਅਕਾਲੀ ਦਲ ਦਾ I T wing ਸਾਰਾ ਕੁਝ ਕਰਾ ਰਿਹਾ ਹੈ।
ਹੂੰ
ਦੋਸ਼ ਆਪਾਂ ਨਹੀਂ ਲਾ ਰਹੇ, ਇਹ ਦੋਸ਼ ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਕਿ ਜਥੇਦਾਰ ਰਹੇ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਤੇ ਜਥੇਦਾਰ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਵੀ ਲਾ ਚੁੱਕੇ ਕਿ ਜਿਹੜੇ ਜੋ ਕੁਝ ਵੀ ਹੋ ਰਿਹਾ ਹੈ I T wing ਕਰ ਰਿਹਾ।
ਹੂੰ ਜੀ ਹੂੰ
ਹੁਣ ਤਾਂ ਇਹ ਵੀ ਸਪਸ਼ਟ ਹੋ ਗਿਆ ਕਿ ਕਹਿੰਦੇ ਜਿਹੜੀ ਸਤਾਈ ਸੈਕਿੰਡ ਦੀ ਇੱਕ ਕਲਿੱਪ, ਵੀਡੀਓ ਕਲਿੱਪ ਜਿਹਦੇ ਚ ਸ਼ਬਦ ਵਰਤਿਆ ਜਾ ਰਿਹਾ ਸੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸਾਲਿਓ ਵਿਰਸਾ ਸਿੰਘ ਵਲਟੋਹੇ ਲਈ, ਵੀ ਉਹ ਵੀ ਅਕਾਲੀ ਦਲ ਦੇ I T wing ਨੇ ਕਿਤੇ ਨਾ ਕਿਤੇ ਜਾਰੀ ਕੀਤੀ ਹੈ, ਅਜਿਹੇ ਵੀ ਚਰਚਾ ਸ਼ੁਰੂ ਹੋ ਚੁੱਕੀ ਹੈ।
ਜੀ ਹੂੰ ਹੂੰ
ਸੋ ਇਹ ਸਭ ਦੇ ਪਿੱਛੇ ਜਿੰਨੀ ਕੁ ਸ਼ਾਖ ਅਕਾਲੀ ਦਲ, ਦੇਖੋ ਅਕਾਲੀ ਦਲ ਮਨਦੀਪ ਜੀ ਪੰਜਾਬੀਆਂ ਦੀ ਲੋੜ ਹੈ।
ਹੂੰ ਬਿਲਕੁਲ।
ਅਕਾਲੀ ਦਲ ਬਹੁਤ ਕੁਰਬਾਨੀਆਂ ਵਾਲੀ ਪਾਰਟੀ ਹੈ। ਅਕਾਲੀ ਦਲ ਦਾ ਬਹੁਤ ਸ਼ਾਨਾ ਮੱਤੀ ਇਤਿਹਾਸ ਰਿਹਾ ਹੈ।
ਹੂੰ
ਅਕਾਲੀ ਦਲ ਨੇ ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਹੀ ਨਹੀਂ, ਅਕਾਲੀ ਦਲ ਨੇ ਦੇਸ਼ ਲਈ ਵੀ ਜਦੋਂ ਐਮਰਜੈਂਸੀ ਲੜੀ ਸੀ, ਲੜਾਈ ਲੜੀ ਹੈ। ਤੇ ਅਕਾਲੀ ਦਲ ਦੇ ਆਗੂਆਂ ਨੇ ਸਾਲਾਂ ਬੱਧੀ ਜੇਲ੍ਹਾਂ ਕੱਟੀਆਂ ਨੇ ਪੰਜਾਬ ਤੇ ਦੇਸ਼ ਲਈ।
ਜੀ
ਤੇ ਉਹ ਅਕਾਲੀ ਦਲ ਜਿਹੜਾ ਖੇਤਰੀ ਪਾਰਟੀ ਹੋਵੇ, ਜਿਹੜਾ ਪੰਜਾਬ ਦੀ ਗੱਲ ਕਰਦਾ ਹੋਵੇ, ਅੱਜ ਉਸ ਅਕਾਲੀ ਦਲ ਦਾ ਇਸ ਕਦਰ ਰਾਜਨੀਤਿਕ ਜਿਹੜਾ ਹੈਗਾ ਸਾਰਾ ਨਕਸ਼ਾ ਉਹਦੇ ਚੋਂ ਮਨਫੀ ਹੋਣਾ ਮੈਨੂੰ ਲੱਗਦਾ ਹੈ ਕਿ ਬਹੁਤ ਖਤਰਨਾਕ ਹੈ, ਨਹੀਂ ਹੋਣਾ ਚਾਹੀਦਾ ਅਜਿਹਾ ਇਸ, ਕਿਉਂਕਿ ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਉਹ ਕੌਮੀ ਪਾਰਟੀਆਂ ਨੇ, ਉਹ ਨੈਸ਼ਨਲ ਪਾਰਟੀਆਂ ਨੇ, ਉਹ ਦਿੱਲੀ ਤੋਂ ਚੱਲਦੀਆਂ ਨੇ।
ਬਿਲਕੁਲ ਜੀ
ਇੱਕੋ ਇੱਕ ਪੰਜਾਬ ਦੀ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਖੇਤਰੀ ਪਾਰਟੀ ਹੈ, ਜਿਹੜੀ ਪੰਜਾਬ ਲਈ ਸੋਚਦੀ ਹੈ ਤੇ ਜਿਹੜੀ ਪੰਜਾਬ ਤੋਂ ਚੱਲਦੀ ਹੈ। ਪਰ ਪਿਛਲੇ ਸਮੇਂ ਦੌਰਾਨ ਜੋ ਕੁਝ ਹੁਣ ਘਟਨਾਵਾਂ ਵਾਪਰ ਰਹੀਆਂ ਨੇ, ਖਾਸ ਕਰਕੇ ਜਿਹੜੀ ਅਕਾਲੀ ਦਲ ਦੀ ਦਸ ਸਾਲ ਸਰਕਾਰ ਰਹੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਉਸ ਵਿੱਚ ਜੋ ਕੁਝ ਹੋਇਆ ਉਸਨੇ ਅਕਾਲੀ ਦਲ ਦੀ ਜਿਹੜੀ, ਅਕਾਲੀ ਦਲ ਦਾ ਜਿਹੜਾ ਟੌਰ ਸੀ, ਅਕਾਲੀ ਦਲ ਦਾ ਜਿਹੜਾ ਰੋਹਬ ਸੀ, ਅਕਾਲੀ ਦਲ ਦੀ ਜਿਹੜੀ ਚੌਧਰ ਸੀ, ਅਕਾਲੀ ਦਲ ਦੀ ਜਿਹੜਾ ਉੱਚਾ ਸਥਾਨ ਸੀ, ਉਹਦੇ ਉਹ ਨਿਵਾਣ ਵੱਲ ਲੈ ਕੇ ਆਂਦਾ।
ਹੂੰ ਜੀ
ਉਸ ਅਰਸੇ ਦੌਰਾਨ ਜੋ ਕੁਝ ਵੀ ਹੋਇਆ, ਖਾਸ ਕਰਕੇ ਜਿਹੜਾ ਡੇਰਾ ਸਰਸਾ ਮੁਖੀ ਨੂੰ ਮੁਆਫੀ ਤੇ ਜਿਹੜੇ ਸਿੱਖ ਨੌਜਵਾਨਾਂ ਨੂੰ ਸ਼ਹੀਦ ਕਰਨ ਵਾਲਿਆਂ ਨੂੰ ਉੱਚੇ ਅਹੁਦਿਆਂ ਤੇ ਲਾਉਣਾ, ਕੁਝ ਅਜਿਹੀਆਂ ਘਟਨਾਵਾਂ ਸਨ ਜਿਹੜੀਆਂ ਲੋਕ ਨਹੀਂ ਭੁੱਲ ਰਹੇ। ਬਹਿਬਲ ਕਲਾਂ ਦਾ ਗੋਲੀਕਾਂਡ ਉਹ ਵੀ ਇਸ ਵਿੱਚ ਸ਼ਾਮਲ ਹੈ।
ਜੀ।
ਸੋ ਹੁਣ ਜਦੋਂ ਇਹ ਸਾਰਾ ਕੁਝ ਉਹਨਾਂ ਗਲਤੀਆਂ ਲਈ ਅਕਾਲੀ ਦਲ ਨੇ ਮਾਫੀ ਮੰਗੀ ਸੀ ਦੋ ਦਸੰਬਰ ਨੂੰ ਜਾ ਕੇ ਸੁਖਬੀਰ ਸਿੰਘ ਬਾਦਲ ਨੇ ਤੇ ਬਾਕੀ ਜਿਹੜੇ ਉਹਨਾਂ ਦੇ ਸਾਰੇ ਸਾਥੀ ਉਸ ਵੇਲੇ ਰਹੇ ਸੀ, ਉਦੋਂ ਅਕਾਲੀ ਦਲ ਦਾ ਜਿਹੜਾ ਉਹ ਰੁਤਬਾ ਸੀ, ਅਕਾਲੀ ਦਲ ਦਾ ਜਿਹੜਾ ਸ਼ਾਖ ਸੀ, ਉਹ ਵਧੀ ਸੀ।
ਜੀ।
ਇੱਕ ਬਹੁਤ ਨਿਮਰਤਾ ਨਾਲ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਜਿਸ ਜਿਹੜੀ ਨਿਮਰਤਾ ਦਿਖਾਈ ਸੀ, ਉਹਦੇ ਨਾਲ ਉਹਨਾਂ ਦਾ ਕੱਦ ਉੱਚਾ ਹੋਇਆ ਸੀ।
ਜੀ।
ਜਿਹੜੇ ਪੰਜਾਬ ਦੀ ਰਾਜਨੀਤੀ ਨਾਲ ਜੁੜੇ ਹੋਏ ਚਿੰਤਕ ਨੇ, ਲੋਕ ਨੇ, ਉਹਨਾਂ ਨੂੰ ਵੀ ਲੱਗਦਾ ਸੀ ਕਿ ਬਿਲਕੁਲ ਸੁਖਬੀਰ ਸਿੰਘ ਬਾਦਲ ਹੁਣ ਠੀਕ ਟਰੈਕ ਤੇ ਆ ਚੁੱਕੇ ਨੇ ਤੇ ਉਹਨਾਂ ਦਾ ਜਿਹੜਾ ਰਾਜਨੀਤਿਕ ਕੱਦ ਹੈ ਵਧੇਗਾ।
ਹੂੰ।
ਪਰ ਉਸ ਤੋਂ ਤੁਰੰਤ ਬਾਅਦ ਦੇਖੋ ਉਹਦੇ ਨਾਲ ਲੱਗਦੇ ਹੀ ਫਿਰ ਘਟਨਾਕ੍ਰਮ ਸ਼ੁਰੂ ਹੋ ਗਿਆ ਗਿਆਨੀ ਹਰਪ੍ਰੀਤ ਸਿੰਘ ਦੀ ਟਰੋਲਿੰਗ, ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਰੁੱਧ ਜੋ ਜੋ ਕੁਝ ਵੀ ਫਿਰ ਹੋਇਆ, ਆਪਾਂ ਵਾਰ-ਵਾਰ ਉਹਨੂੰ ਦੁਹਰਾਈ ਜਾਈਏ ਕਿਉਂਕਿ ਸਭ ਨੂੰ ਪਤਾ ਹੈ, ਲੋਕ ਸਭ ਬਹੁਤ ਸਿਆਣੇ ਨੇ ਕਿ ਕਿਵੇਂ ਉਹਨਾਂ ਦੇ ਇੱਕ ਪੁਰਾਣੇ ਜਿਹੜੇ ਰਿਸ਼ਤਾ ਤੋੜ ਚੁੱਕੇ ਜਿਹੜੇ ਉਹਨਾਂ ਦੇ ਸਾਢੂ ਸੀ, ਉਹਨਾਂ ਤੋਂ ਦੋਸ਼ ਕਿਵੇਂ ਲਗਵਾਏ ਗਏ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤਾਂ ਸ਼ਰੇਆਮ ਕਹਿੰਦੇ ਨੇ ਮੇਰੇ ਤੇ ਦੋਸ਼ ਕਿਹਨੇ ਲਗਵਾਏ ਨੇ, ਤੇ ਸਾਰੇ ਲੋਕ ਵੀ ਜਾਣਦੇ ਨੇ ਕਿਹਨੇ ਲਗਵਾਏ ਨੇ।
ਜੀ। ਬਿਲਕੁਲ ਜੀ। ਜੀ। ਹੂੰ।
ਤੇ ਉਸ ਤੋਂ ਬਾਅਦ ਜਿਸ ਕਾਹਲੀ 'ਚ ਹੰਗਾਮੀ ਮੀਟਿੰਗ ਬੁਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਵਾਪਸ ਲਈਆਂ, ਉਹ ਬਹੁਤ ਵੱਡਾ ਸਵਾਲ ਛੱਡ ਗਿਆ।
ਜੀ।
ਤੇ ਉਸ ਤੋਂ ਬਾਅਦ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਦੇ ਹੱਕ ਵਿੱਚ ਬਹੁਤ ਵੱਡੀ ਲਹਿਰ ਖੜੀ ਹੁੰਦੀ ਦਿਖਾਈ ਦੇ ਰਹੀ ਹੈ ਮਨਦੀਪ ਜੀ, ਤੇ ਸ਼੍ਰੋਮਣੀ ਕਮੇਟੀ ਨੂੰ ਹਰ ਕੋਈ ਨਿਸ਼ਾਨੇ ਤੇ ਲੈ ਰਿਹਾ।
ਜੀ।
ਸੋ ਇਸ ਪਿੱਛੇ ਦੇਖੋ ਵੱਡਾ ਕਾਰਨ ਤਾਂ ਇਹੀ ਹੈ ਨਾ, ਜਿਹੜੇ ਨਿਰਦੇਸ਼ ਦਿੱਤੇ ਹੋਏ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਦਾ ਜਿਹੜਾ ਦਿੱਤਾ ਗਿਆ ਅਸਤੀਫਾ ਤਿੰਨ ਦਿਨਾਂ ਦੇ ਅੰਦਰ ਅੰਦਰ ਪ੍ਰਵਾਨ ਕਰਕੇ ਦੱਸੋ।
ਬਿਲਕੁਲ ਜੀ। ਜੀ।
ਵੀਹ ਦਿਨ ਹੋ ਚੁੱਕੇ ਨੇ ਅੱਜ, ਇਹਨਾਂ ਨੇ ਵੀਹ ਦਿਨ ਹੋਰ ਮੰਗੇ ਵੀ ਸੀ, ਉਹ ਸਮਾਂ ਵੀ ਲਗਭਗ ਪੂਰਾ ਹੋਣ ਕਿਨਾਰੇ ਹੈ।
ਹੂੰ। ਜੀ।
ਸੋ ਇਸ ਕਰਕੇ ਹੁਣ ਜਿਵੇਂ ਕਿਹਾ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿ ਜਿਹੜਾ ਦਿੱਤਾ ਗਿਆ ਫੈਸਲਾ ਉਹਨੂੰ ਘਟਵਾਉਣ ਲਈ ਜੇ ਕੋਈ ਮੀਟਿੰਗ ਹੋਈ ਮੈਂ ਨਹੀਂ ਸ਼ਾਮਲ ਹੋਊਂਗਾ, ਇਹਦਾ ਮਤਲਬ ਤਾਂ ਅਕਾਲੀ ਦਲ ਕੋਸ਼ਿਸ਼ ਕਰ ਰਿਹਾ ਹੈ ਨਾ ਵੀ ਉਹ ਅਸਤੀਫਾ ਜਿਹੜਾ ਦੇ ਨਿਰਦੇਸ਼ ਨੇ ਵਾਪਸ ਲੈ ਜਾਣ।
ਹੂੰ।
ਤੇ ਜਿਹੜੇ ਦੂਜੇ ਨਿਰਦੇਸ਼ ਸੀ, ਖਾਸ ਕਰਕੇ ਜਿਹੜਾ ਇਹ ਨਿਰਦੇਸ਼ ਸੀ ਵੀ ਚਿੱਠੀ ਵੀ ਜਨਤਕ ਕੀਤੀ ਜਾਵੇ, ਜਿਹੜੀ ਮੁਆਫੀ ਵਾਲੀ ਚਿੱਠੀ ਸੀ, ਇਹ ਵੀ ਹਾਲੇ ਤੱਕ ਪੂਰੀ ਨਹੀਂ ਹੋਈ।
ਜੀ।
ਤੇ ਜਿਹੜਾ ਤੀਜਾ ਸੀ ਕਿ ਜਿਹੜੀ ਨਵੀਂ ਭਰਤੀ ਕੀਤੀ ਜਾਵੇ, ਸੱਤ ਮੈਂਬਰੀ ਕਮੇਟੀ ਵੀ ਬਣਾਈ ਗਈ ਸੀ ਵੀ ਉਸ ਤੋਂ ਬਾਅਦ ਡੈਲੀਗੇਟਾਂ ਦੀ ਚੋਣ ਹੋ ਕੇ ਅਕਾਲੀ ਦਲ ਦੀ ਜਿਹੜੀ ਨਵੀਂ ਲੀਡਰਸ਼ਿਪ ਸਾਹਮਣੇ ਆਵੇ, ਪਰ ਅਜਿਹਾ ਜਿਹੜਾ ਕੁਝ ਨਹੀਂ ਹੋਇਆ।
ਜੀ।
ਇਹ ਤਿੰਨੇ ਸਿਰਫ ਧਾਰਮਿਕ ਸਜ਼ਾ ਸਜ਼ਾ ਵਾਲਾ ਜਿਹੜਾ ਹੈਗੇ ਸੀ ਨਿਰਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਉਹਨਾਂ ਦੀ ਪੂਰਤੀ ਹੋਈ ਹੈ, ਬਾਕੀ ਕਿਸੇ ਦੀ ਨਹੀਂ ਹੋਈ ਹਾਲੇ ਤੱਕ ਪੂਰਤੀ।
ਹੂੰ।
ਸੋ ਕੋਈ ਬਹੁਤ ਸਾਰੇ ਸਵਾਲ ਨੇ ਕਿ ਖਾਸ ਕਰਕੇ ਤਾਂ ਇਹ ਸਵਾਲ ਹੈ ਕਿ ਕੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਗੱਦੀ ਬਚਾਉਣ ਲਈ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਬਚਾਉਣ ਲਈ ਸਾਰੀਆਂ ਸਿੱਖ ਸੰਸਥਾਵਾਂ ਨਾਲ ਪੰਗਾ ਲਊਗਾ ਹੁਣ?
ਹੂੰ। ਜੀ।
ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਲਈ ਵੀ ਤਾਂ ਜੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜੋ ਕੁਝ ਵੀ ਹੋ ਰਿਹਾ ਹੈ, ਭਾਵੇਂ ਉਹ ਅਕਾਲੀ ਦਲ ਦਾ I T wing ਕਰ ਰਿਹਾ ਹੈ ਜਾਂ ਕੋਈ ਹੋਰ ਕਰ ਰਿਹਾ ਹੈ, ਤੇ ਜੋ ਜੇ ਜੇ ਉਹਨਾਂ ਨੂੰ ਹਟਾਇਆ ਗਿਆ ਹੈ, ਇੱਕੀ ਦਿਨ ਲਈ ਸੇਵਾਵਾਂ ਵਾਪਸ ਲਈਆਂ ਗਈਆਂ ਨੇ, ਉਹਨਾਂ ਦੀ ਨਾ ਉਹਨਾਂ ਦੀ ਕੋਈ ਸੁਣਵਾਈ ਹੋਈ। ਸ਼ਾਇਦ ਇਹ ਪਹਿਲਾ ਕੇਸ ਹੋਵੇਗਾ ਕਿ ਕਿਸੇ ਬੰਦੇ ਨੂੰ ਸੁਣਨ ਤੋਂ ਪਹਿਲਾਂ ਹੀ ਤੁਸੀਂ ਸਜ਼ਾ ਦੇ ਦਿਓ, ਸਜ਼ਾ ਹੀ ਸੀ ਨਾ ਇੱਕ ਕਿਸਮ ਦੀ।
ਹੂੰ।
ਤੇ ਉਹ ਸ੍ਰੀ ਅਕਾਲ ਤਖਤ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋ ਕੇ ਸਾਰੀ ਗੱਲ ਬੇਬਾਕੀ ਨਾਲ ਕਹਿ ਚੁੱਕੇ ਨੇ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਗੁਰੂ ਗ੍ਰੰਥ ਸਾਹਿਬ ਤੋਂ ਵੀ ਆਪਣੇ ਆਪ ਨੂੰ ਉੱਚਾ ਮੰਨਦੀ ਹੈ।
ਬਿਲ ਹੂੰ।
ਤੇ ਹੁਣ ਤਾਂ ਇਹ ਵੀ ਸਾਹਮਣੇ ਆ ਚੁੱਕਿਆ ਹੈ ਕਿ ਜਿਹੜਾ ਜਥੇਦਾਰ ਨੇ, ਜੇ ਉਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਸ੍ਰੀ ਅਕਾਲ ਤਖਤ ਸਾਹਿਬ ਹੀ ਉਹਨਾਂ ਦੀ ਜਾਂਚ ਕਰਾ ਸਕਦਾ ਹੈ ਜਾਂ ਕਰ ਸਕਦਾ ਹੈ। ਸ਼੍ਰੋਮਣੀ ਕਮੇਟੀ ਕੋਲ ਤਾਂ ਕੋਈ ਅਧਿਕਾਰ ਹੀ ਹੈ ਨਹੀਂ।
ਹੂੰ। ਜੀ।
ਤੇ ਪ੍ਰੋਫੈਸਰ ਸਰਚਾਂਦ ਸਿੰਘ ਭਾਜਪਾ 'ਚ ਜਿਹੜੇ ਚਲੇ ਗਏ ਨੇ ਪਿਛਲੇ ਦਿਨਾਂ 'ਚ, ਸਿੱਖ ਵਿਦਵਾਨ ਰਹੇ ਨੇ, ਉਹਨਾਂ ਨੇ ਗੱਲ ਕਹੀ ਹੈ ਕਿ ਨਹੀਂ ਹੈਗਾ, ਇਹ ਰਵਾਇਤਾਂ ਤੋਂ ਉਲਟ ਹੈ ਜੋ ਕੁਝ ਹੋਇਆ।
ਹੂੰ ਜੀ
ਤੇ ਕੱਲ ਦਲ ਖਾਲਸਾ ਦੇ ਆਗੂਆਂ ਨੇ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਕਿਹਾ ਵੀ ਤੇ ਤੁਸੀਂ ਜਾਂਚ ਖੁਦ ਆਪ ਕਰੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਣ ਹੁੰਦੀ ਹੈ ਜਾਂਚ ਕਰਨ ਵਾਲੀ ਕਿਸੇ ਜਥੇਦਾਰ ਦੇ ਖਿਲਾਫ?
ਹੂੰ ਜੀ।
ਸੋ ਇਸ ਕਰਕੇ ਹਲੇ ਦੇਖੋ, ਹਲੇ ਵੀ ਭਾਵੇਂ ਕੱਲ ਇਹ ਮੀਡੀਆ ਦੇ ਇੱਕ ਹਿੱਸੇ 'ਚ ਖਬਰਾਂ ਆ ਰਹੀਆਂ ਸੀ ਕਿ ਗਿਆਨੀ ਰਘਬੀਰ ਸਿੰਘ ਨਾਰਾਜ਼ ਨੇ ਇਹ ਸਾਰੇ ਘਟਨਾਕ੍ਰਮ ਤੋਂ ਜੋ ਹੋ ਰਿਹਾ ਹੈ।
ਹੂੰ ਬਿਲਕੁਲ ਜੀ।
ਇਹ ਵੀ ਪਤਾ ਲੱਗਿਆ ਸੀ ਕਿ ਗਿਆਨੀ ਰਘਬੀਰ ਸਿੰਘ ਇਸ ਗੱਲੋਂ ਵੀ ਨਾਰਾਜ਼ ਨੇ ਕਿ ਜਿਹੜੀ ਸਤਾਈ ਸੈਕਿੰਡ ਦੀ ਵੀਡੀਓ ਕਲਿੱਪ ਜਿਹੜੀ ਵਾਇਰਲ ਹੋਈ ਹੈ ਉਹ ਕਿੱਥੋਂ ਤੇ ਕਿਵੇਂ ਹੋਈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤਾਂ ਕਹਿ ਚੁੱਕੇ ਸਨ ਕਿ ਮੈਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਸੌਂਪ ਚੁੱਕਿਆ ਸੀ, ਸਾਰਾ ਕੁਝ ਸੌਂਪ ਚੁੱਕਿਆ ਸੀ ਤੇ ਡਿਲੀਟ ਵੀ ਹੋ ਗਿਆ ਸੀ।
ਹੂੰ
ਸਿਰਫ ਇੱਕ ਜਿਹੜੀ ਡੇਢ ਘੰਟੇ ਦੀ ਹੈਗੀ ਸੀ ਜਿਹਨੂੰ ਪੈਨ ਡਰਾਈਵ ਵਿੱਚ ਪਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਸੌਂਪੀ ਗਈ ਸੀ। ਉਹਨਾਂ ਨੇ ਤਾਂ ਇੱਕ ਕਿਸਮ ਦਾ ਸਵਾਲ ਉਠਾਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਵੀ ਉਹਨਾਂ ਨੇ ਕਿੱਥੋਂ ਰਿਲੀਜ਼ ਹੋਈ ਹੈ।
ਜੀ। ਹੂੰ
ਸੋ ਇਸ ਤੇ ਜਿਹੜੇ ਗਿਆਨੀ ਰਘਵੀਰ ਸਿੰਘ ਜੀ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਭਾਵੇਂ ਇਹ ਜ਼ਰੂਰ ਖਬਰਾਂ ਸੀ ਕਿ ਉਹ ਨਾਰਾਜ਼ ਨੇ ਜਿਹੜੀ ਸ਼੍ਰੋਮਣੀ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਫੈਸਲਾ ਲਿਆ, ਪਰ ਹਾਲੇ ਤੱਕ ਅਧਿਕਾਰਤ ਤੌਰ ਤੇ ਉਹਨਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਮਨਦੀਪ ਜੀ।
ਜੀ ਜੀ।
ਇਸ ਕਰਕੇ ਗਿਆਨੀ ਰਘਬੀਰ ਸਿੰਘ ਜੀ ਨੂੰ ਦੇਖੋ, ਅੱਜ ਇਹ ਜੋ ਕੁਝ ਹੋਇਆ ਹੈ ਗਿਆਨੀ ਹਰਪ੍ਰੀਤ ਸਿੰਘ ਨਾਲ ਹੋਇਆ ਹੈ, ਕੱਲ ਨੂੰ ਇਹੀ ਕੁਝ ਗਿਆਨੀ ਰਘਬੀਰ ਸਿੰਘ ਨਾਲ ਵੀ ਹੋਣ ਵਾਲਾ ਹੈ। ਇਹ ਟੀਕਾ ਲਾ ਕੇ ਦੇਖਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਰਿਐਕਟ ਕੀ ਹੁੰਦਾ ਹੈ ਤੇ ਰਿਐਕਸ਼ਨ ਕਿੰਨਾ ਕੁ ਹੁੰਦਾ ਹੈ।
ਹੂੰ ਹੂੰ
ਉਹ ਰਿਐਕਸ਼ਨ ਦੇਖ ਰਹੇ ਨੇ ਵੀ ਕੀ ਜਿਹੜੇ ਬਾਕੀ ਸਿੰਘ ਸਾਹਿਬਾਨ ਨੇ ਉਹ ਕੋਈ ਰਿਐਕਸ਼ਨ ਇਹਦੇ ਤੇ ਕਰਨਗੇ ਜਾਂ ਨਹੀਂ ਕਰਨਗੇ। ਸੋ ਜਿਹੜੇ ਗਿਆਨੀ ਰਘਬੀਰ ਸਿੰਘ ਜੀ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜਿਹੜਾ ਦੋ ਦਸੰਬਰ ਨੂੰ ਫੈਸਲਾ ਸੁਣਾਇਆ ਗਿਆ ਅਕਾਲੀ ਦਲ ਦੇ ਲੀਡਰਾਂ ਨੂੰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ, ਢੀਂਡਸਾ ਨੂੰ ਤੇ ਜਾਂ ਹੋਰਾਂ ਨੂੰ, ਉਹਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਕੱਦ ਬਹੁਤ ਉੱਚਾ ਹੋਇਆ ਸੀ।
ਜੀ। ਹੂੰ ਜੀ ਹੂੰ
ਸੋ ਇਹ ਕੱਦ ਜੇਕਰ ਹੁਣ ਗਿਆਨੀ ਰਘਵੀਰ ਸਿੰਘ ਜੀ ਚੁੱਪ ਰਹਿੰਦੇ ਨੇ ਤਾਂ ਫਿਰ ਉਹ ਜਿਹੜਾ ਪਹਿਲਾਂ ਪੁਰਾਣੇ ਜਥੇਦਾਰਾਂ ਵਾਲੀਆਂ ਲੋਕ ਗੱਲਾਂ ਕਰਨਗੇ ਜੀ ਇਹ ਤਾਂ ਅਕਾਲੀ ਦਲ ਦੀ ਰਬੜ ਦੀ ਮੋਹਰ ਨੇ। ਤੇ ਉਂਝ ਵੀ ਜਿਹੜਾ ਕੁਝ ਅੱਜ ਗਿਆਨੀ ਹਰਪ੍ਰੀਤ ਸਿੰਘ ਨਾਲ ਹੋ ਰਿਹਾ, ਦੇਖੋ ਢਿੱਡੋਂ ਤਾਂ ਫਿਰ ਉਹ ਗਿਆਨੀ ਰਘਵੀਰ ਸਿੰਘ ਨਾਲ ਵੀ ਉਹ ਲੋਕ ਖੁਸ਼ ਨਹੀਂ ਨਾ, ਆਦੇਸ਼ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦਿੱਤੇ ਨੇ ਨਾ ਜੀ।
ਜੀ ਜੀ
ਗਿਆਨੀ ਹਰਪ੍ਰੀਤ ਸਿੰਘ ਤਾਂ ਇੱਕ ਹਿੱਸਾ ਸੀ ਉਹਦੇ 'ਚ, ਨਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸਾਰੇ ਜਿਹੜੇ ਹੈਗੇ ਸੀ ਉਹ ਸਾਰਾ ਕੁਝ ਫੈਸਲਾ ਆਪ ਸੁਣਾਇਆ, ਫੈਸਲਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੁਣਾਇਆ।
ਬਿਲਕੁਲ ਜੀ। ਹੂੰ
ਸੋ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਸ਼ਾਇਰ ਦੀਆਂ ਉਹ ਲਾਈਨਾਂ ਨੇ ਜਿਹੜੀਆਂ ਉਹਨਾਂ ਨੇ ਲਿਖੀਆਂ ਸੀ ਨਹੀਂ ਭੁੱਲਣੀਆਂ ਚਾਹੀਦੀਆਂ ਕਿ ਵੱਜੀ ਜੇ ਕਾਲਜੇ ਤੇਰੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਤੇਰੇ ਦੀ ਹਾਲਤ ਬੁਰੀ ਨਹੀਂ।
ਹੂੰ
ਜਿਹੜਾ ਕੁਝ ਅੱਜ ਗੁਆਂਢੀਆਂ ਦੇ ਹੋ ਰਿਹਾ ਹੈ, ਕੱਲ ਨੂੰ ਆਪਣੇ ਨਾਲ ਵੀ ਹੋ ਸਕਦਾ ਹੈ। ਇਸ ਕਰਕੇ ਅੱਜ ਸਮਾਂ ਆ ਗਿਆ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੀ ਸਤਿਕਾਰ ਉਹਨਾਂ ਦੀ ਸਰਵਉੱਚਤਾ ਤੇ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਿਹੜੀ ਹੈਗੀ ਆ ਉਹ ਬਹਾਲ ਰਹਿਣੀ ਚਾਹੀਦੀ ਹੈ।
ਜੀ। ਹੂੰ ਹੂੰ
ਇਹਦੇ ਲਈ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਕੁਰਸੀਆਂ ਨੇ, ਜਿਹੜੀਆਂ ਪਦਵੀਆਂ ਨੇ, ਬਹੁਤ ਛੋਟੀਆਂ ਨੇ। ਤਾਂ ਅੱਜ ਅੱਜ ਗਿਆਨੀ ਰਘਵੀਰ ਸਿੰਘ ਜੀ ਨੂੰ ਚਾਹੀਦਾ ਹੈ ਕਿ ਉਹ ਭਾਵੇਂ ਕਹਿ ਦੇਣ ਕਿ ਲੋ ਭਾਈ ਜੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਤਾਂ ਮੈਂ ਮੈਨੂੰ ਵੀ ਹਟਾ ਦਿਓ, ਮੈਂ ਵੀ ਤਿਆਰ ਹਾਂ ਛੱਡਣ ਲਈ।
ਜੀ। ਜੀ। ਹੂੰ
ਇਹ ਪਦਵੀ ਛੱਡ ਕੇ ਮੈਨੂੰ ਲੱਗਦਾ ਹੈ ਕਿ ਰੁਤਬਾ ਹੋਰ ਵੱਡਾ ਹੋਊਗਾ ਗਿਆਨੀ ਰਘਵੀਰ ਸਿੰਘ ਜੀ ਦਾ ਵੀ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਤੇ ਅਕਾਲ ਸਾਹਿਬ ਦੀ ਮਰਿਆਦਾ ਵੀ ਹੋਰ ਵੱਡੀ ਹੋਊਗੀ, ਕਿਉਂਕਿ ਹੋਣਾ ਤਾਂ ਇੱਕ ਨਾ ਇੱਕ ਦਿਨ ਸਾਰਿਆਂ ਨਾਲ ਹੀ ਹੈਗਾ ਹੈ ਨਾ ਜੀ।
ਜੀ। ਹੂੰ
ਪਹਿਲਾਂ ਵੀ ਹੋ ਰਿਹਾ ਲਗਾਤਾਰ ਅਜਿਹਾ ਵਰਤਾਰਾ, ਕੋਈ ਨਵੀਂ ਗੱਲ ਤਾਂ ਹੈ ਨਹੀਂ, ਇਹ ਤਾਂ ਲਗਾਤਾਰ ਹੁੰਦਾ ਹੈ।
ਬਿਲਕੁਲ ਜੀ। ਹੂੰ
ਸੋ ਇਸ ਤੋਂ ਪਹਿਲਾਂ ਕਿ ਕੋਈ ਉਹ ਖੁਦ ਅੰਜਾਮ ਦੇਣ ਅਜਿਹੀ ਗੱਲ ਨੂੰ, ਤਾਂ ਜ਼ਰੂਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੁਣ ਵੇਲਾ ਆ ਗਿਆ, ਸਮਾਂ ਆ ਗਿਆ, ਤੇ ਲੋਕ ਵੀ ਦੇਖ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲ, ਲੋਕ ਮੰਗ ਵੀ ਕਰ ਰਹੇ ਨੇ, ਖਾਸ ਕਰਕੇ ਦੁਨੀਆ ਭਰ 'ਚ ਵਸਦੇ ਸਿੱਖ ਹੁਣੇ ਮੰਗ ਕਰ ਰਹੇ ਨੇ ਕਿ ਜਿਹੜਾ ਫੈਸਲਾ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨੇ, ਇਹਨੂੰ ਇਹਨੂੰ ਵਾਪਸ ਲਿਆ ਜਾਵੇ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੱਡੀ ਭੂਮਿਕਾ ਨਿਭਾਉਣ ਇਸ ਵੇਲੇ, ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਇੱਕ ਵਾਰੀ ਕਿਹਾ ਵੀ ਸੀ ਨਾ, ਆਪਾਂ ਸਭ ਨੂੰ ਯਾਦ ਹੈ ਜਦੋਂ ਉਹਨਾਂ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਜੇ ਅਸਤੀਫਾ ਮਨਜ਼ੂਰ ਹੋਇਆ ਤਾਂ ਅਸੀਂ ਸਾਰੇ ਅਸਤੀਫਾ ਦੇਵਾਂਗੇ।
ਜੀ। ਹੂੰ ਹੂੰ ਬਿਲਕੁਲ।
ਤੇ ਫਿਰ ਹੁਣ ਸਿੰਘ ਸਾਹਿਬਾਨ ਦੇ ਮੂੰਹੋਂ ਕਹੇ ਹੋਏ ਬੋਲ ਪੁਗਾਉਣ ਦਾ ਵੇਲਾ ਆ ਗਿਆ। ਹੁਣ ਉਹਨਾਂ ਨੂੰ ਆਪਣੇ ਜਿਹੜੇ ਵਚਨ ਦਿੱਤੇ ਹੋਏ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਕੱਲਾ ਨਹੀਂ ਛੱਡਣਾ ਚਾਹੀਦਾ ਇਸ ਵੇਲੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਪੰਜ ਪਿਆਰਿਆਂ ਦੇ ਉਹਨਾਂ ਸਮੂਹਾਂ 'ਚ ਸ਼ਾਮਲ ਸੀ ਜਿਨ੍ਹਾਂ ਨੇ ਫੈਸਲਾ ਸੁਣਾਇਆ ਸੀ, ਤੇ ਉਸ ਫੈਸਲੇ ਦੀ ਸੰਸਾਰ ਭਰ 'ਚ ਜਿੱਥੇ ਜਿੱਥੇ ਦੁਨੀਆ ਭਰ 'ਚ ਸਿੱਖ ਵਸਦੇ ਨੇ ਸਾਰਿਆਂ ਨੇ ਪ੍ਰਸ਼ੰਸਾ ਕੀਤੀ ਸੀ ਤੇ ਸਿੰਘ ਸਾਹਿਬ ਦਾ ਸਤਿਕਾਰ ਕੀਤਾ ਸੀ ਕਿ ਬਹੁਤ ਵਧੀਆ ਤੇ ਬਹੁਤ ਵੱਡਾ ਫੈਸਲਾ।
ਹੂੰ ਬਿਲਕੁਲ। ਹੂੰ
ਇਸ ਕਰਕੇ ਹੁਣ ਚਾਹੀਦਾ ਹੈ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਮੂਹਰੇ ਆ ਕੇ ਵੱਡੀ ਭੂਮਿਕਾ ਨਿਭਾਉਣ ਤੇ ਜੋ ਕੁਝ ਵੀ ਘਟਨਾਕ੍ਰਮ ਗਿਆਨੀ ਹਰਪ੍ਰੀਤ ਸਿੰਘ ਨਾਲ ਵਾਪਰ ਰਿਹਾ ਹੈ, ਜਿਵੇਂ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਹੈ, ਜਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਅਠਾਰਾਂ ਵੀਹ ਸਾਲ ਪੁਰਾਣੇ ਮੁਕੱਦਮੇ ਜਿਹਦਾ ਜਿਹਦੇ 'ਚ ਕਦੇ ਕਿਤੇ ਉਹਨਾਂ ਦਾ ਨਾਂ ਨਹੀਂ, ਕੋਈ ਸ਼ਿਕਾਇਤ ਨਹੀਂ, ਉਹਨੂੰ ਆਧਾਰ ਬਣਾ ਕੇ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਹੂੰ ਬਿਲਕੁਲ ਜੀ। ਜੀ। ਹੂੰ ਜੀ। ਹੂੰ
ਹਾਲਾਂਕਿ ਉਹ ਲੋਕਾਂ ਦੇ ਕੋਈ ਅਸਰ ਨਹੀਂ ਹੈ ਉਹਨਾਂ ਗੱਲਾਂ
ਜੀ।
ਦਾ, ਲੋਕ ਜਾਣਦੇ ਨੇ ਸੱਚ। ਤਾਂ ਇਸ ਕਰਕੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਨੂੰ ਜ਼ਰੂਰ ਚਾਹੀਦਾ ਕਿ ਸਾਰੇ ਭੰਗ ਕਰ ਦੇਣ ਜਿਹੜੀ ਤਿੰਨ ਮੈਂਬਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਈ ਹੈ, ਕਿਉਂਕਿ ਉਹ ਤਾਂ ਅਕਾਲੀ
ਹੂੰ ਜੀ।
ਦਲ ਦੇ ਸਿੱਖ ਸਮਾਜ ਹੈ, ਸਾਰੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਇਸ ਵੇਲੇ ਇਹ ਸਮਾਂ ਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਪਿੱਠ ਤੇ ਖੜਨ, ਤਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਮਹਿਸੂਸ ਨਾ ਹੋਵੇ ਕਿ ਇਕੱਲੇ ਰਹਿ ਗਏ ਨੇ ਸਾਰੇ ਕਾਸੇ 'ਚ।
ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਇਕੱਲਤਾ ਮਹਿਸੂਸ ਨਹੀਂ ਹੋਣਾ ਚਾਹੀਦੀ, ਉਹਨਾਂ ਦੇ ਨਾਲ ਖੜਨ ਦਾ ਸਮਾਂ ਆ ਗਿਆ। ਤੇ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਮੇਰਾ ਖਿਆਲ ਜ਼ਰੂਰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਉਹਨਾਂ ਦੀ ਉਹਨਾਂ ਨੂੰ ਹੁਣ ਚੁੱਪ ਨਹੀਂ ਰਹਿਣਾ ਚਾਹੀਦਾ।
ਹੂੰ ਹੂੰ
ਜੋ ਹੋ ਰਿਹਾ, ਜੋ ਗਲਤ ਹੋ ਰਿਹਾ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਸ਼ਾਖ ਵੀ ਖਰਾਬ ਹੋ ਰਹੀ ਹੈ। ਭਾਵੇਂ ਉਹਨਾਂ ਦਾ I T wing ਕਰ ਰਿਹਾ, ਭਾਵੇਂ ਉਹਨਾਂ ਦੇ ਹੋਰ ਖੱਬੇ ਸੱਜੇ ਕਰ ਰਹੇ ਨੇ, ਉਹ ਤੁਰੰਤ ਇਸ ਸਭ ਕਾਸੇ ਨੂੰ ਰੋਕਣ, ਕਿਉਂਕਿ ਉਹਨਾਂ ਦਾ ਕੱਦ ਵਧਿਆ ਸੀ ਨਾ ਜਿਹੜਾ ਦੋ ਦਸੰਬਰ ਨੂੰ ਜਦੋਂ ਉਹਨਾਂ ਨੇ ਹੱਥ ਸੀਸ ਨਿਵਾ ਕੇ ਤੇ ਹੱਥ ਬੰਨ੍ਹ ਕੇ ਜਿਹੜਾ ਫੈਸਲੇ ਨੂੰ ਸਿਰ ਮੱਥੇ ਪ੍ਰਵਾਨ ਕੀਤਾ ਸੀ ਇੱਕ ਸਿੱਖ ਵਾਂਗ, ਉਸ ਕੱਦ ਨੂੰ ਜੇ ਉਹਨਾਂ ਨੇ ਰਾਜਨੀਤਿਕ ਕੱਦ ਵਧਾਉਣਾ ਹੈ ਤਾਂ ਉਸ ਕੱਦ ਨੂੰ ਉਹਨਾਂ ਨੂੰ ਮਜ਼ਬੂਤ ਰੱਖਣਾ ਪਏਗਾ ਤੇ ਉਹਦੇ ਲਈ ਜਿਹੜੇ ਸਿੰਘ ਸਾਹਿਬਾਨ ਦੇ ਖਿਲਾਫ ਜੋ ਟਿੱਪਣੀਆਂ ਕਰ ਰਹੇ ਨੇ ਲੋਕ, ਉਹਨਾਂ ਨੂੰ ਸਖਤੀ ਨਾਲ ਰੋਕਣਾ ਪਵੇਗਾ।
ਬਿਲਕੁਲ ਜੀ, ਬਿਲਕੁਲ। ਹੂੰ ਜੀ
ਤੇ ਅਗਲੀ ਗੱਲ ਅਕਾਲੀ ਦਲ ਲਈ ਇਹ ਹੈ ਕਿ ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਦਿੱਤਾ ਗਿਆ ਨਿਰਦੇਸ਼ ਹੈ ਕਿ ਬਾਦਲ ਸੁਖਬੀਰ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਤੇ ਨਵੀਂ ਭਰਤੀ ਲਈ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਨਿਰਦੇਸ਼ ਦੀ ਪਾਲਣਾ ਕਰ ਲੈਣ।
ਹੂੰ
ਮੈਨੂੰ ਲੱਗਦਾ ਕਿ ਇਹੀ ਅਕਾਲੀ ਦਲ ਦੇ ਹਿੱਤ 'ਚ ਹੈ, ਇਹੀ ਅਕਾਲੀ ਦਲ ਦੇ ਆਗੂਆਂ ਦੇ ਹਿੱਤ 'ਚ ਹੈ, ਇਹੀ ਪੰਜਾਬ ਦੇ ਹਿੱਤ 'ਚ ਹੈ। ਮਨਦੀਪ,
ਜੀ ਬਿਲਕੁਲ। ਸਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।